ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਸਾਰੇ ਤੁਸੀਂ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਨਿਊ Vlog ਦੇ ਵਿੱਚ। ਅੱਜ ਆਪਾਂ ਜਾ ਰਹੇ ਸੀਗੇ Marriage ਤੇ। ਤੁਹਾਨੂੰ ਪਿਛਲੇ Vlog 'ਚ ਆਪਾਂ ਸ਼ਾਪਿੰਗ ਵਗੈਰਾ ਕੀਤੀ ਸੀਗੀ, ਪਤਾ ਹੀ ਹੋਣਾ ਵੀ ਭੂਆ ਦੇ ਮੁੰਡੇ ਦੀ Marriage ਆ। ਤੇ ਗੁੱਗੂ ਤਿਆਰ ਹੋ ਗਿਆ ਹੈ, ਮੈਂ ਵੀ ਲਗਭਗ ਤਿਆਰ ਹੀ ਹਾਂ, ਬਸ ਮੈਡਮਾਂ ਆਉਣ ਵਾਲੀਆਂ ਰਹਿ ਗਈਆਂ ਨੇ, ਫਿਰ ਆਪਾਂ ਨਿਕਲਦੇ ਹਾਂ ਉਧਰ ਨੂੰ। ਤੂੰ ਮੈਨੂੰ ਗੰਦਾ ਕਰੀ ਜਾਣਾ ਗੁੱਗੂ, ਗੰਦਾ ਕਰੀ ਜਾਣਾ ਤੂੰ ਮੈਨੂੰ। ਹੋਰ ਹੁਣ ਹਾਂ ਜ਼ਿਆਦਾ ਡਰਾਈਵਰੀ ਆਉਂਦੀ ਹੈ ਤੈਨੂੰ? ਹੈਂ, ਜ਼ਿਆਦਾ ਗੱਡੀ ਚਲਾਉਣੀ ਆਉਂਦੀ ਹੈ ਤੈਨੂੰ? ਹੂੰ, ਕਹਿੰਦਾ ਗੱਡੀ ਚਲਾਉਣੀ ਆਉਂਦੀ ਹੈ ਮੈਨੂੰ। ਹੂੰ, ਮੰਮੀ ਨੂੰ ਹਾਕ ਮਾਰ ਦੇ, ਮੰਮਾ ਅੱਗੇ, ਮੰਮਾ ਆ ਜਾਓ, ਕਹਿ ਦੇ, ਕਹਿ ਦੇ, ਕਹੀਂ ਆ ਜਾਓ ਬਾਓ। ਸੀਟ ਤੇ ਹੱਥ ਰੱਖ ਕੇ ਕਹਿੰਦਾ ਬਾਓ। ਆਉਂਦੀ ਆ ਮੰਮਾ ਨੂੰ, ਬੈਠਣਗੇ, ਹਾਂ ਬੈਠਣਗੇ। ਫਿਰ ਆਪਾਂ ਜਾਵਾਂਗੇ, ਜਾਵਾਂਗੇ ਘੁੰਮੀ ਕਰਨ, ਘੁੰਮੀ ਕਰਨ ਜਾਵਾਂਗੇ। ਹੂੰ, ਕੱਲ ਜੁੱਤੀ ਲਿਆਇਆ ਗੁੱਗੂ, ਕਹਿੰਦਾ ਮੈਂ ਜੁੱਤੀ ਪਾਉਂਗਾ। ਜੁੱਤੀ ਪਾਏਗਾ ਪੁੱਤ ਕੱਲ ਨੂੰ? ਦਿਖਾਉਂਦਾ, ਦੇਖੋ ਦੇਖੋ, ਕਹਿੰਦਾ ਮੇਰੀ ਜੁੱਤੀ ਦੇਖੋ, ਸੋਹਣੀ ਆ, ਸੋਹਣੀ ਆ ਬਈ, ਸੋਹਣੀ ਆ, ਸੋਹਣੀ ਆ, ਬਹੁਤ ਸੋਹਣੀ ਆ ਪੁੱਤ, ਬਹੁਤ ਸੋਹਣੀ, ਟੁੱਟ ਜੂਗੀ। ਬਾਓ ਬਾਓ,
ਹਾਂ, ਦੇਖਿਓ।
ਸੋਹਣੇ ਲੱਗਦੇ।
ਆਹਾ।
ਹਾਂ, ਨਹੀਂ ਠੀਕ ਹੈ, ਢਿੱਲਾ ਥੋੜਾ ਜਿਹਾ।
ਵੱਡਾ ਤਾਂ ਨਹੀਂ ਲੱਗਦਾ?
ਗੁੱਗੂ ਕਹਿੰਦਾ ਬਾਓ।
ਇਹ ਤੋਂ ਕੱਸਿਆ ਨਹੀਂ ਜਾਂਦਾ ਮੈਨੂੰ।
ਠੀਕ ਹੈ,
ਜਿਹੜਾ ਮੈਂ ਕੱਲ ਲੈ ਗਈ ਸੀ, ਉਹ ਤੁਹਾਨੂੰ ਵਧੀਆ ਨਹੀਂ ਸੀ ਲੱਗਿਆ? ਮੈਂ ਚੇਂਜ ਵਾਪਸ ਕਰੀ ਅੱਜ ਉਹ।
ਠੀਕ ਹੈ।
ਗੁੱਗੂ, ਬੂਟ ਪਾ ਲੈ ਮਿੱਠੀ ਤੂੰ, ਜੀਨ ਨਾਲ ਬੂਟ ਸੋਹਣੇ ਲੱਗਣੇ ਆ। ਹੂੰ, ਚਲੋ ਵੀ ਆਪਾਂ ਤਾਂ ਰੈਡੀ ਆ।
ਸਮਾਨ ਚੱਕ ਲਿਓ ਮੈਡਮ।
ਰੈਡੀ ਆ ਆਪਾਂ ਤਾਂ, ਬੈਠੂੰਗੀ।
ਇੱਕ ਸੀਟ ਭਰੀ ਆ, ਦੋ ਸੀਟਾਂ ਹਲੇ ਪਿਛਲੀਆਂ ਖਾਲੀ ਪਈਆਂ, ਕਹਿੰਦੇ ਹਲੇ ਤੱਕ ਨਹੀਂ ਆਈਆਂ। ਇਹ ਨਹੀਂ ਉਹ ਨਿਕਲਦੀਆਂ, ਇਹਨਾਂ ਨੇ ਲੇਟ ਕਰਾ ਦੇਣਾ,
ਆ ਜਾ, ਆ ਜਾ ਮੇਰਾ, ਆ ਜਾ ਮੇਰਾ ਸ਼ੇਰ ਟੱਠਾ।
ਇਹਨਾਂ ਨੇ ਨਹੀਂ ਨਿਕਲਣਾ। ਗੁੱਗੂ ਹਾਕ ਹੁੱਕ ਮਾਰ ਜ਼ੋਰ ਦੀ।
ਟੱਠਾ ਰੋਣ ਲੱਗ ਜਾ ਪੁੱਤ, ਰੋਣ ਲੱਗ ਗਿਆ ਤਾਂ ਆਪ ਹੀ ਕੰਮ ਸੈੱਟ ਹੋ ਜਾਣੇ ਸਾਰੇ। ਹੈਂ? ਹੋਰ ਹੁਣ ਹੱਸਣਾ ਤਾਂ ਹੈ ਹੀ ਨਹੀਂ, ਰੋਣਾ ਗਾ। ਹੂੰ।
ਕੋਈ ਨਹੀਂ ਨਿਕਲ ਰਿਹਾ, ਕੋਈ ਨਹੀਂ ਨਿਕਲਦਾ ਹਲੇ।
ਬਿੱਲਾ ਸਾਡਾ ਬਿੱਲਾ ਬਿੱਲਾ ਏ ਬਿੱਲਾ ਬੜਾ ਹਰਾਮੀ ਬੰਦਾ ਸਾਡਾ। ਅਸੀਂ ਨਿੱਘੇ ਹੋਏ ਬੈਠੇ ਹਾਂ, ਸਮਾਨ ਧਰ ਲਿਆ ਥੋੜਾ ਸਾਰਾ,
ਇੱਕ ਆਉਂਦੀ ਆ, ਡਿੱਗਦੀ ਰਹਿੰਦੀ ਜਾਂ ਤੇ ਝਾਤੀ ਜਿਹੀ ਮਾਰਦੀ ਫਿਰਦੀ ਸ਼ੀਸ਼ੇ 'ਚ।
ਸਾਰਾ ਸਮਾਨ ਧਰ ਲਿਆ।
ਬੜੀ ਹਸੀ ਜਾਂਦੀ, ਇਹਨੂੰ ਕੰਨ ਲਗੋ ਲਾ। ਇਹਦੇ ਟੋਪੀ ਲੋਟ,
ਆਹੋ।
ਇਹਦੇ ਬੂਟ ਨਹੀਂ ਪਾਏ।
ਬੂਟ ਬੱਤ ਬੂਟ ਨਹੀਂ ਪਾਏ, ਜੁੱਤੀ ਪਾਈ ਫਿਰਦਾ ਹੈ ਸੋਹਣੇ। ਉਹ ਮੇਰਾ ਸੋਹਣਾ।
ਤੇ ਠੰਡ ਠੰਡ ਹੁਣ ਭੋਰਾ ਨਹੀਂ ਲੱਗ ਰਹੀ।
ਹਾਂ, ਅਸੀਂ ਕਹਿੰਦਾ ਹੁੰਦਾ ਬੱਖੀਆਂ ਕੁੱਟ ਕੁੱਟ ਠੰਡ ਸਾ ਸਾਮ ਜੀ ਹੋਈ ਨਾ ਜਦੋਂ ਸੌਲ ਭਾਲਦੇ ਫਿਰੋਗੇ ਤੁਸੀਂ ਤਾਂ।
ਕਹਿੰਦੇ ਸੀ ਬਾਹਲੀ ਠੰਡ ਹੋ, ਬਾਹਲੀ ਠੰਡ ਹੋ, ਜਮਾ ਨਹੀਂ ਲੱਗਦੀ ਹੁਣ। ਕਿੱਥੇ ਚਾਚੂ? ਹਾਕ ਮਾਰ ਲਾ, ਹਾਕ ਮਾਰ ਦੋ।
ਆ ਜਾਓ ਮੰਮੀ।
ਮਿੰਨੀ ਮਿੰਨੀ ਢੋਲਕੀ ਵਜਾਦਾਰੀਏ, ਸਾਡੇ ਆਉਂਦੀਆਂ ਦੇ ਸਾਡੇ ਆਉਂਦੀਆਂ ਦੇ ਸਗਨ ਮਨਾਦਾਰੀਏ, ਸਾਡੇ ਆਉਂਦੀਆਂ ਦੇ।
ਫੇਰ ਬਾਅਦ ਚ ਸਤਿ ਸ਼੍ਰੀ ਅਕਾਲ।
ਔਰ
ਮੁੰਡੇ ਦੀ ਮਾਮੀ ਆਉਂਦੀ ਆ, ਮੁੰਡੇ ਦੀ ਮਾਮੀ ਆਉਂਦੀ ਆ।
ਦੇਖੀ ਸਾਰੀ
ਦੁੱਧ ਬਾਜ਼ਾਰੋਂ ਲਿਆ ਦੇ ਨੀ, ਅਸੀਂ ਕਿਹੜਾ ਨਿੱਤ ਆਉਣਾ, ਸਾਨੂੰ ਚਾਹ ਦੀ ਘੁੱਟ ਪਿਆ ਦੇ ਨੀ,
ਉਹ ਇੱਥੋਂ
ਹੈਲੋ।
ਅਸੀਂ ਕਿਹੜਾ ਨਿੱਤ ਆਉਣਾ।
ਮੈਨੂੰ ਵਾਲੇ ਵਿੱਚ ਹੋਵੇ ਫਿਰ ਮੈਂ ਹੈ ਵੀ
ਪ੍ਰਗਟ ਮਾਮੀ ਆਉਂਦੀ ਐ, ਪ੍ਰਗਟ ਦੀ ਮਾਮੀ ਆਉਂਦੀ ਐ, ਲਿਫਾਫੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਐ, ਲਿਫਾਫੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਐ। ਪ੍ਰਗਟ ਦੀ ਮਾਸੀ ਆਈ, ਪ੍ਰਗਟ ਦੀ ਮਾਸੀ ਆਉਂਦੀ ਐ, ਝੋਲੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਐ, ਝੋਲੇ ਦੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਐ।
ਇਹ ਕਾਹਦਾ ਖਾਤਾ ਹੋ ਗਿਆ? ਮੈਂ ਤਾਂ ਵੱਧ ਲਊ, ਮੈਂ ਸੌ ਸੌ ਨਾਲ ਸਾਰਦਾ।
ਸਾਡੇ ਨਾ ਉਹ ਲਈ ਉਦੋਂ ਬਾਅਦ ਲਾਸਟ ਤੇ ਵਾਰੀ ਹੋਣੀ ਆ ਫਿਰ। ਆਇਆ ਆਇਆ ਧੱਕਾ ਕਾਹਦਾ
ਆ ਪ੍ਰਗਟਾ, ਉਹ ਪ੍ਰਗਟਾ, ਬਸ ਮਕਾ ਲਏ, ਮਕਾ ਲਏ ਬਾਹਰ ਗਾਤਾ ਉਹ ਬਸ।
ਮੈਂ ਹੈ ਨਹੀਂ।
ਮੈਂ ਨੀ ਇੰਨੇ ਘੱਟ ਘੁੱਟ ਨਾ ਸਾਰਨਾ, ਮੈਂ ਨੀ ਇੰਨੇ ਘੱਟ ਘੁੱਟ ਨਾ ਸਾਰਨਾ, ਮੈਂ ਦੱਸਤੀ ਗੱਲ।
ਉਹਨਾਂ ਨੂੰ
ਹਾਂ, ਮੈਂ ਸਾਰਨਾ ਹੀ ਨੀ ਇੰਨੇ ਘੱਟ ਨਾਲ।
ਮੈਂ ਹੁਣ ਸਾਰਿਆਂ ਨੂੰ ਜਾ ਕੇ
ਸੌ ਸੌ ਨਾਲ ਮੈਂ ਨੀ ਸਾਰਦਾ ਹੈਗਾ। ਨਖਰੇ ਨੁਖਰੇ ਦੀ ਗੱਲ ਨਹੀਂ, ਮੈਂ ਸਾਰਨਾ ਹੀ ਨੀ ਸੌ ਨਾਲ।
ਜਿੱਥੇ ਤੂੰ ਤੇ ਨਾਨਕੇ ਉਹ ਦੇਸ਼ ਆਏ, ਜਿੱਥੇ ਤੂੰ ਤੇ ਇਹਨਾਂ ਦੀ ਬਾਂਦਰ ਵਰਗੀ ਬੂਥੀ ਪਵੇ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ
ਆਏ ਦੀ ਬੇਟੇ ਹੋਰ ਹੁਣ ਓਏ ਨਾਲੇ ਉਧਰਲਾ ਸੌ ਆ ਦੇ ਇਹ। ਓ ਉਧਰਲਾ ਸੌ ਦੇ, ਇੱਧਰਲਾ ਦਾ ਕੀ ਫਾਇਦਾ? ਇੱਧਰਲੇ ਦਾ ਰੇਕ ਹੀ ਦੇਈ ਜਾਂਦਾ। ਨਾ ਨਾ, ਇਹ ਇਹਦਾ ਸਾਡੇ ਵਾਲੇ ਆ ਬਾਈ। ਕਾਹਦਾ ਦੇਵਾਂ? ਨਾ ਨਾ, ਉਧਰਲਾ ਸੌ ਦਾ ਦੇ।
ਉਹ ਮੈਂ ਤਾਂ ਨੱਚੀ ਆ, ਮੇਰੇ ਹਿੱਸੇ ਦੇ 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 ਉਹਨੂੰ।
ਹੁਣ ਜਾਂਦਾ ਪਰਾਂ ਨੂੰ ਕਰਦਾ।
ਲੈ ਬਈ ਆਪਦੀ ਡਿਊਟੀ ਸਾਂਭ।
ਪ੍ਰਗਟ ਦੀ ਭਾਬੀ ਆਉਂਦੀ, ਝੋਲੇ ਦੇ ਵਿੱਚ ਖਿੱਲਾ। ਹੁਣ ਲਾਈ ਮੇਰੇ ਫੋਨ ਤੇ ਲਾਈ, ਕਿੱਥੇ ਗਈ ਉਹ?
ਪਹਿਲਾਂ
ਨਾਨੀ ਨੂੰ ਨੀ ਲੈ ਕੇ ਆਏ।